ਮ੍ਰਿਤਕ ਬਲਵਿੰਦਰ ਕੌਰ ਦੀ ਡੈੱਡ ਬੋਡੀ ਲਿਆਉਣ ਲਈ ਉਹਦੇ ਪਰਿਵਾਰ ਨੇ ਅੱਜ ਕੈਨੇਡਾ ਸਰਕਾਰ ਅਤੇ ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਹੈ, ਜੋ ਕਿ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਕੌਰ ਦਾ ਪੰਦਰਾਂ ਤਰੀਕ ਨੂੰ ਉਸਦੇ ਪ- ਪਤੀ ਵੱਲੋਂ ਕੈਨੇਡਾ ਵਿੱਚ ਜਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਸਦਾ ਕਤਲ ਕਰਕੇ ਉਸਦੀ ਵੀਡੀਓ ਆਪਦੇ ਰਹਿੰਦੇ ਲੁਧਿਆਣਾ ਪਰਿਵਾਰ ਨੂੰ ਭੇਜੀ ਗਈ। ਔਰ ਅੱਜ ਪੀੜਤ ਪਰਿਵਾਰ ਨੇ ਦੋਸ਼ੀ ਉੱਪਰ ਦੋਸ਼ ਲਾਇਆ ਕਿ ਸਾਨੂੰ ਆਸੇ-ਪਾਸੋਂ ਧਮਕੀਆਂ ਵੀ ਮਿਲ ਰਹੀਆਂ ਹਨ ਔਰ ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਔਰ ਪੀੜਤ ਪਰਿਵਾਰ ਨੇ ਭਾਰਤ ਸਰਕਾਰ ਤੇ ਕੈਨੇਡਾ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਉਸਦੀ ਜੋ ਭੈਣ ਹੈ ਬਲਵਿੰਦਰ ਕੌਰ, ਉਸਦੀ ਜੋ ਦੇਹ ਹੈ ਉਸ ਨੂੰ ਭਾਰਤ ਲਿਆਂਦਾ ਜਾਵੇ, ਅਸੀਂ ਪਿੰਡ ਵਿੱਚ ਉਹਦਾ ਸੰਸਕਾਰ ਕਰਨਾ ਚਾਹੁੰਦੇ ਹਾਂ।
ਮੇਰਾ ਨਾਮ ਰਾਜਵਿੰਦਰ ਕੌਰ ਆ। ਬਲਵਿੰਦਰ ਕੌਰ ਮੇਰੀ ਭੈਣ ਸੀ, ਮੇਰੇ ਨਾਲੋਂ ਛੋਟੀ ਸੀਗੀ। ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਅਤੇ ਉਹਨੂੰ ਬਾਹਰ ਭੇਜਿਆ, ਸਾਰਿਆਂ ਨੇ ਹੈਲਪ ਕੀਤੀ, ਅਸੀਂ ਵੀ ਕੀਤੀ, ਰਲ ਮਿਲ ਕੇ ਉਹਨੂੰ ਭੇਜਿਆ।
ਜੀ।
ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਏ ਸੀ। ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ, ਮੈਡੀਕਲ ਪ੍ਰੋਬਲਮ।
ਜੀ।
ਡਾਕਟਰ ਨੇ ਕਿਹਾ ਕਿ ਉਹਨਾਂ ਦੀ ਸਰਜਰੀ ਹੋਊਗੀ। ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ। ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਅਤੇ ਉਹਨਾਂ ਨੂੰ ਗਿਆ ਨੂੰ ਹੁਣ ਦੋ ਸਾਲ ਹੋ ਗਏ ਸੀ,
ਜੀ।
ਦੋ ਸਾਲ ਦੇ ਕਰੀਬ ਹੋ ਗਏ ਸੀ। ਲਗਾਤਾਰ ਹੀ ਉਹਨਾਂ ਦਾ ਹਸਬੈਂਡ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ, ਮੈਨੂੰ ਵੀ ਬੁਲਾਓ।
ਹੂੰ।
ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਅਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ, ਫੀਸਾਂ ਭਰਦੇ ਸੀ ਅਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ। ਉਹ ਬਿਮਾਰ ਹੋਣ ਦੇ ਨਾਤੇ ਅਤੇ ਉਹਨਾਂ ਨੂੰ ਸਾਰਾ ਕੁਛ ਉਹ ਆਪ ਹੀ ਕਰਵਾਉਂਦੇ ਸੀਗੇ ਅਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ। ਨਹੀਂ ਸੀ, ਉਹ ਕਹਿੰਦੇ ਸੀ ਅਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ।
ਜੀ।
ਦੋ ਵਾਰੀ ਇਹਨਾਂ ਦਾ ਲਾਇਆ ਵੀ, ਉਹ ਰਿਫਿਊਜ਼ਲ ਆ ਗਈ। ਜਦੋਂ ਰਿਫਿਊਜ਼ਲ ਆ ਜਾਂਦੀ ਆ, ਬਲੇਮ ਸਾਨੂੰ ਕਰਦੇ ਆ, ਮੇਰੇ ਫਾਦਰ ਸਾਹਿਬ ਨੂੰ ਕਰਦੇ ਆ। ਇਕੱਲੇ ਪਾਪਾ ਘਰ ਸੀ। ਕਈ ਵਾਰੀ ਸਾਡੇ ਘਰ ਵੀ ਆਏ ਇਹਨਾਂ 'ਤੇ ਅਟੈਕ ਕਰਨ।
ਹੂੰ।
ਫਿਰ ਉਹਨਾਂ ਨੂੰ ਕਿਹਾ, ਬਸ ਜਿੱਦਾਂ ਕੋਈ ਮੈਂਟਲੀ ਅਪਸੈਟ ਜਾਂ ਕੁਛ ਹੋਰ ਜਾਂ ਪਿੱਛੇ ਤੋਂ ਉਹਨੂੰ ਕਿਹਾ ਜਾ ਰਿਹਾ, ਫੋਰਸ ਕਰੀ ਜਾ ਰਿਹਾ ਵੀ ਤੂੰ ਆਹ ਕਰ, ਆਹ ਕਰ, ਬਸ ਉਹ ਇੱਦਾਂ ਹੀ ਇੱਥੇ ਵਾਰੀ ਵਾਰੀ ਆਉਂਦਾ, ਸਾਨੂੰ ਸਭ ਨੂੰ ਤੰਗ ਕਰਦਾ।
ਜੀ।
ਈਵਨ ਕਿ ਮੈਨੂੰ ਵੀ ਤੰਗ ਕਰਦਾ ਸੀ। ਮੇਰੇ ਸਹੁਰੇ ਘਰ, ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ, ਮੈਨੂੰ ਬੋਲਦਾ ਸੀ ਉੱਥੇ।
ਕੀ ਨਾਮ ਸੀ ਉਹਦਾ ਜੀਜੇ ਦਾ?
ਜਗਪ੍ਰੀਤ।
ਠੀਕ ਹੈ।
ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਇਆ ਪੇਪਰ ਅਪਲਾਈ ਕੀਤੇ, ਉਹਦਾ ਬਣ ਗਿਆ ਅਤੇ ਉਹ ਚਲਾ ਗਿਆ।
ਹੂੰ।
ਪਰ ਜੋ ਇੱਥੇ ਬੋਲਦਾ ਸੀ, ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ, ਮਾਰ ਦੇਣਾ, ਪਰ ਸਾਨੂੰ ਸੱਚ ਨਹੀਂ ਸੀ ਆਉਂਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ।
ਹੂੰ। ਹੂੰ।
ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ, ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ।
ਜੀ।
ਉਹ ਇਹੀ ਕਹਿੰਦਾ ਸੀ, ਉਹ ਮੈਨੂੰ ਵੀ ਕਹਿੰਦਾ ਸੀ, ਮੇਰੇ ਹਸਬੈਂਡ ਨੂੰ ਕਹਿੰਦਾ ਸੀ ਆਪਣੇ ਵਾਲੀ ਨੂੰ ਇੱਧਰ ਮਾਰ ਦੇ, ਮੈਂ ਆਪਣੇ ਵਾਲੀ ਨੂੰ ਕੈਨੇਡਾ ਮਾਰੂੰਗਾ।
ਹੂੰ।
ਅੱਗੇ ਪਹਿਲਾਂ ਨਿਊਜ਼ ਆਈ ਆ, ਮੈਂ ਕੁਛ ਨਹੀਂ ਬੋਲਿਆ, ਖੁੱਲ੍ਹ ਕੇ ਨਹੀਂ ਬੋਲਿਆ, ਮੈਂ ਨਹੀਂ ਸਾਰਾ ਕੁਛ ਮੈਂ ਚੁੱਪ ਕਰਨਾ ਚਾਹੁੰਦੀ।
ਹੂੰ।
ਹੁਣ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ, ਪਰ ਮੈਂ ਹੁਣ ਚੁੱਪ ਨਹੀਂ ਬਹਿੰਦੀ, ਮੈਂ ਚੁੱਪ ਨਹੀਂ ਬੈਠਣਾ।
ਹੂੰ।
ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ।
ਬੇਰਹਿਮੀ ਦੇ ਨਾਲ ਮਾਰਿਆ, ਨਹੀਂ ਸੀ ਬਣਦੀ ਮੀਆਂ ਬੀਬੀ ਦੀ, ਨਹੀਂ ਬਣਦੀ, ਡਿਵੋਰਸ ਦੇ ਦਿੰਦਾ, ਅਲੱਗ ਵੀ ਨਹੀਂ ਸੀ ਰਹਿਣ ਦਿੰਦਾ। ਉਹਨੇ ਕਿਹਾ ਵੀ ਤੂੰ ਮੇਰੇ ਤੇਰੀ ਮੇਰੀ ਨਹੀਂ ਬਣਦੀ, ਆਪਾਂ ਅਲੱਗ ਰਹਿੰਦੇ। ਨਹੀਂ ਜੀ, ਅਲੱਗ ਵੀ ਨਹੀਂ ਰਹਿਣ ਦੇਣਾ। ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ। ਉਹਨੇ ਕਿਉਂ ਮਾਰਿਆ, ਬਸ ਸਾਨੂੰ ਇਹ ਸਮਝ ਨਹੀਂ ਆਉਂਦੀ। ਜੇ ਹੁਣ ਉਹਨੇ ਮਾਰਿਆ ਨਹੀਂ, ਬੇਰਹਿਮੀ ਨਾਲ ਕਤਲ ਕੀਤਾ। ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹੀ ਅਪੀਲ ਆ, ਇੱਧਰ ਵੀ ਇਹੀ ਅਪੀਲ ਆ, ਮੌਤ ਦੀ ਸਜ਼ਾ ਮੌਤ। ਜੇ ਇਹੋ ਜਿਹੇ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ, ਧੀਆਂ ਭੈਣਾਂ ਹਰ ਕਿਸੇ ਦੀਆਂ ਹਰ ਕਿਸੇ ਦੀਆਂ ਇੱਦਾਂ ਹੀ ਮਰਨਗੀਆਂ। ਮੈਂ ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ, ਕੱਲ੍ਹ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ। ਜਿਹੜੇ ਲੋਕ ਫੇਸਬੁੱਕ 'ਤੇ, ਕਿਸੇ 'ਤੇ ਵੀ, WhatsApp 'ਤੇ ਕਮੈਂਟ ਕਰਦੇ ਆ, ਮਰ ਗਈ, ਗੰਦ ਖਤਮ ਹੋ ਗਿਆ, ਕੋਈ ਨਾ, ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜ੍ਹੇ ਹੋਵੋਗੇ, ਜੇ ਇੱਦਾਂ ਹੀ ਸਾਥ ਦਿਓਗੇ, ਜੇ ਇੱਦਾਂ ਹੀ ਬੋਲੋਗੇ। ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।
ਕੀ ਮੰਗ ਕਰਦੇ ਹੁਣ ਆਪਾਂ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ 'ਤੇ ਚਪੇੜ ਮਾਰੀ ਜਾਵੇ। ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ, ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ।
ਸਖਤ ਸਜ਼ਾ ਦੀ ਮੰਗ ਕਰਦੇ ਹੋ?
ਸਖਤ ਸਜ਼ਾ ਜੀ, ਜੇ ਉਹਨੂੰ, ਮੈਂ ਤਾਂ ਇਹ ਕਹਿੰਦੀ ਹਾਂ, ਜੋ ਕਾਨੂੰਨ ਆ ਉਹਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡੀ ਭੈਣ ਮਾਰੀ ਆ, ਸਾਡੀ ਸਾਡੇ ਘਰ ਦੀ ਧੀ ਮਰੀ ਆ, ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੀਦਾ। ਪਤਾ ਲੱਗੂ ਜੋ ਸਾਨੂੰ ਦੁੱਖ ਲੱਗਿਆ, ਉਹਦੇ ਮਾਂ ਨੂੰ ਵੀ ਦੁੱਖ ਲੱਗੂ। ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ। ਸਾਡੀ ਭੈਣ ਨੂੰ ਮਾਰਿਆ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਇਆ, ਮਾਂ ਨੂੰ ਦਿਖਾਇਆ ਵੀਡੀਓ ਕਾਲ 'ਤੇ। ਕੀ ਉਹਦੇ ਕਾਲਜੇ ਠੰਡ ਪਾਉਣਾ ਚਾਹੁੰਦਾ ਸੀ? ਕੀ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ? ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ, ਕਿਉਂ ਬੁਲਾਉਂਦੇ ਨੇ? ਨਿਊਜ਼ ਆਉਂਦੀ ਹੈ, ਜੇ ਤੁਸੀਂ ਕ੍ਰਾਈਮ ਕੀਤਾ ਤਾਂ ਨਿਊਜ਼ ਆਊਗੀ, ਨਾ ਕਰਦੇ ਨਾ ਦਬਾ ਲੈਂਦੇ। ਬਹੁਤ ਲੋਕਾਂ ਨੇ ਬਹੁਤ ਕੁਝ ਝੱਲੀ ਜਾਂਦੇ ਆ, ਕਿ ਧੀਆਂ ਭੈਣਾਂ ਨਹੀਂ ਕੁਛ ਹੋਈ ਜਾਊਗਾ।
ਮੰਗ ਕਰਦੇ ਹੋ ਸਰਕਾਰ ਬੋਡੀ ਲਿਆਉਣ 'ਚ ਤੇ ਹੈਲਪ ਹੈਲਪ ਕਰੇ?
ਉਹ ਅਜੇ ਦੇਖਿਆ ਨਹੀਂ, ਦੇਖਦੇ ਹਾਂ। ਜੇ ਪਰ ਸਾਡੀ ਸਾਡੇ ਨਾਲ ਕੋਈ ਕੋਈ ਵੀ ਬੱਚੇ ਜਾਂ ਕੋਈ ਨਹੀਂ ਖੜੂ, ਅਸੀਂ ਬੋਡੀ ਆਪਣੇ ਕੋਲੇ ਲੈ ਕੇ ਆਵਾਂਗੇ। ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ, ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ। ਉਹਦੇ ਸਹੁਰੇ ਪਰਿਵਾਰ ਵਾਲਾ ਬੋਡੀ ਤੱਕ ਜਾਵੇ, ਮੈਂ ਨਹੀਂ ਚਾਹੁੰਦੀ। ਹਾਂ, ਬੇਟਾ ਜਾਊਗਾ, ਉਹ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਉਹ ਉਹਨਾਂ ਦਾ ਆਪਣਾ ਬੇਟਾ।
ਸਰ, ਇਹਨਾਂ ਇਹਨਾਂ ਦੀ ਬੇਟੀ ਉੱਥੇ ਵਿਆਹੀ ਵੀ ਸੀ ਲੁਧਿਆਣੇ, ਅਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ।
ਹੂੰ
ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ, ਕੋਈ ਉਹਨੂੰ ਪ੍ਰੋਬਲਮ ਸੀਗੀ।
ਹੂੰ
ਹੁਣ ਪੰਜ ਕੁ ਦਿਨ ਹੋਏ ਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ, ਅਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ, ਕੀ ਨਹੀਂ ਹੋਇਆ, ਅਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਪਦੀ ਮਾਂ ਨੂੰ ਵੀਡੀਓ ਪਾਤੀ ਵੀ ਆਹ ਕੁਛ ਹੋਇਆ ਹੋਣਾ, ਵਾਅਦਾ ਕਰਕੇ ਗਿਆ ਹੋਣਾ, ਜਿਵੇਂ ਜਿਵੇਂ ਮਤਲਬ ਵੀ ਕਹਿ ਕੇ ਗਿਆ ਹੋਣਾ, ਜਿਵੇਂ ਇਹ ਦੱਸ ਰਹੇ ਆ ਵੀ ਵੀਡੀਓ ਪਾਤੀ, ਉੱਥੋਂ ਇਹਨਾਂ ਨੂੰ ਪਤਾ ਲੱਗਿਆ।
ਹੂੰ ਹੂੰ ਜੀ ਹਾਂ ਹਾਂ ਹੂੰ
ਪਰ ਇਹ ਵਿਚਾਰਾ ਗਰੀਬ ਪਰਿਵਾਰ ਆ, ਆਪਦੀ ਮਸਾਂ ਰੋਜੀ ਰੋਟੀ ਤੋਰਦੇ ਆ, ਅਤੇ ਇਹਨਾਂ ਨੇ ਅੱਜ ਤੱਕ ਹਜੇ ਦਰਖਾਸਤ ਵੀ ਦਿੱਤੀ ਨਹੀਂ, ਥਾਣੇ ਵੀ ਰਿਪੋਰਟ ਨਹੀਂ ਕੀਤੀ।
ਹੂੰ
ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਿਹਾ, ਜਿਵੇਂ ਦਬਾਉਣ ਦੀ ਗੱਲ, ਤੁਸੀਂ ਬੋਲੋ ਨਾ ਜਾਂ ਐਂ ਕਰੋ। ਪਰ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਅੱਗੇ, ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਅਤੇ ਉਹ ਦੂਜਿਆਂ ਤਾਂ ਕੁਛ ਨਹੀਂ ਲੱਗਦੀ ਜਿੱਥੇ ਮਾਰਤੀ, ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ।
ਜੀ
ਇੱਥੇ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਆ।
ਹੂੰ
ਸਾਰਿਆਂ ਨੂੰ ਪਤਾ ਵੀ ਹੁਣ ਆਪਾਂ ਨੂੰ ਫੇਸਬੁੱਕ 'ਤੇ ਵੀ ਆਪਾਂ ਦੇਖਦੇ ਹਾਂ ਵੀ ਵਿਚਾਰੀ ਉਹ ਜਵਾਨ ਸੀਗੀ, ਮਾਰਤੀ ਉਹ, ਕਿ ਜਿਹਦੀ ਧੀ ਚਲੀ ਗਈ ਉਹਨੂੰ ਪਤਾ ਗਾ।
ਹੂੰ
ਹੁਣ ਜਿਹੜੇ ਕਮੈਂਟ ਕਰਦੇ ਆ ਅਤੇ ਉਹ ਤਾਂ ਗਲਤ ਕਰਦੇ ਆ ਨਾ, ਇਹਨਾਂ ਦੀ ਹਮਦਰਦੀ ਤਾਂ ਕੋਈ ਨਹੀਂ ਸੁਣਦਾ।
ਜੀ।
ਹਲੇ ਤੱਕ ਇਹਨਾਂ ਨੇ ਉਹਨਾਂ ਦੇ ਸਹੁਰੇ ਪਰਿਵਾਰ 'ਤੇ ਕੋਈ ਬਲੇਮ ਨਹੀਂ ਲਾਇਆ, ਉੱਥੇ ਰਿਪੋਰਟ ਵੀ ਨਹੀਂ ਦਿੱਤੀ, ਪਰ ਇਹ ਹੁਣ ਕਹਿ ਰਹੇ ਆ ਵੀ ਹੁਣ ਅਸੀਂ ਕਰਾਂਗੇ।
ਕੈਮਰਾਮੈਨ ਰਵੀ ਦੇ ਨਾਲ Rocky Chawla, living India news, Jagraon.